ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਵਹਿੜ ਵਿਖਾਉਣੀ ਆ, ਆ ਜਿਹੜੀ ਸਕਰੀਨ ਦੇ ਸਾਹਮਣੇ ਤੁਸੀਂ ਵੇਖ ਰਹੇ ਆ, ਤਾਜੀ ਸੂਈ ਸਵਾਈ ਆ, ਗਰਮੀ ਰਹਿਤ ਵਹਿੜ ਆ, ਧੁੰਨ ਵਾਲੀ ਵੱਛੀ ਆ, ਜੇਰ ਜੂਰ ਓਕੇ ਆ, ਕੰਪਲੀਟ ਆ, ਜੇਰ ਪੈ ਚੁੱਕੀ ਆ ਜਮਾ, ਮੱਝਾਂ ਵਰਗਾ ਦੁੱਧ ਹੋਣਾ ਤੇ ਮੁੱਲ ਵੀ ਜਾਇਜ਼ ਹੀ ਆ, ਹੈ ਵੀ ਨਵਾਂ ਹਾਣ। ਬਾਕੀ ਇਨਫੋਰਮੇਸ਼ਨ ਲੈ ਦਿੰਦਾ, ਕੱਦ 'ਚ ਵੱਡੀ ਆ, ਸੂਆ ਪਹਿਲਾ ਹੀ ਆ। ਬਾਕੀ ਗੱਲਾਂ ਬਾਤਾਂ ਬਾਈ ਨਾਲ ਕਰ ਲੈਨੇ ਆ। ਜੇ ਕੋਈ ਭੈਣ ਭਰਾ ਕ੍ਰਾਸ ਵੈੜ ਤਾਜੀ ਸੂਈ ਸਵਾਈ ਨਵਾਂ ਹਾਣ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਨੂੰ ਫੋਨ ਲਾ ਲਓ, ਜਮਾਂ ਜਾਇਜ਼ ਭਾਅ ਦੀ ਵੈੜ, ਤਾਜੀ ਸੂਈ ਆ। ਜੇਰ ਪੈ ਗਈ ਆ, ਬੱਠਲ ਜੇਰ ਦਾ, ਕਿਉਂਕਿ ਬੱਚਾ ਹੀ ਵੱਡਾ ਬਾਹਲਾ, ਬੱਚਾ ਮਗਰ ਬੱਚਾ ਤੇ ਬੱਚੇ ਦੇ ਹਿਸਾਬ ਨਾਲ ਜੇਰ ਹੋਣੀ ਹੁੰਦੀ ਆ। ਪੂਰਾ ਬੱਠਲ ਭਰਿਆ ਜੇਰ ਦਾ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਚਣੇ ਪਹਿਲਾ ਸੂਆ,
ਪਹਿਲਾ ਸੂਆ, ਚਾਰ ਦੰਦ ਆ ਬਾਈ ਓਰੀਜਨਲ।
ਚੌਗੀ,
ਹਾਂਜੀ, ਚਾਰ ਦੰਦ ਆ।
ਬੱਚਾ ਬੜਾ ਡਬਲ ਦਿੱਤਾ।
ਬਾਹਲਾ ਡਬਲ ਆਈ ਬੱਚਾ ਤਾਂ ਜੀ, ਦੋਵਾਂ ਬੱਚਿਆਂ ਜਿੱਡਾ ਬੱਚਾ ਆ ਜੀ।
ਹੂੰ, ਤਾਂ ਹੀ ਜੇਰ ਜ਼ਿਆਦੇ ਆ।
ਹਾਂਜੀ ਹਾਂਜੀ
ਚਣੇ ਕਿੰਨਾ ਕੁ ਦੁੱਧ ਪਿਆ ਜੂ ਬਾਈ?
ਬਈ ਦੁੱਧ ਵੀ ਚਲੋ ਬਾਹਲਾ ਤਾਂ ਨਹੀਂ, ਆਪਾਂ ਦੇ ਅਠਾਰਾਂ ਵੀਹ ਕਿਲੋ ਦੁੱਧ ਵੱਛੀ ਨੂੰ ਪਿਆਉਣਾ ਚਾਹੀਦਾ ਬਾਈ।
ਹੂੰ,
ਵੀ ਐਵੇਂ ਆਪਾਂ ਤਾਂ ਤੁਹਾਡੇ ਕੋਲ ਝੂਠ ਨਹੀਂ ਮਾਰਦੇ ਵੀ ਆਪਾਂ ਤਾਂ ਦੋ ਢਾਈ ਕਿਲੋ ਕੱਢਿਆ ਹੋਊਗਾ ਬਾਈ।
ਦੋ ਢਾਈ ਕਿਲੋ ਬੋਲਾ।
ਹਾਂਜੀ, ਸੁਬਾਹ ਸੂਈ ਆ ਬਾਈ ਇਹ ਅੱਠ ਵਜੇ ਤੇ ਬਾਰਾਂ ਕੁ ਵਜੇ ਜੇਰ ਪੈ ਗਈ।
ਠੀਕ ਹੈ। ਬਾਰਾਂ ਕੁ ਵਜੇ ਜੇਰ ਪੈ ਗਈ।
ਹਾਂਜੀ, ਬਾਰਾਂ ਕੁ ਵਜੇ ਜੇਰ ਪੈ ਗਈ। ਵੀ ਆਪਾਂ ਦੋ ਢਾਈ ਕਿਲੋ ਕੱਢ ਕੇ ਬੱਚੇ ਨੂੰ ਪਿਆਇਆ।
ਠੀਕ ਹੈ।
ਵੀ ਐਵੇਂ ਆਪਾਂ ਕਹੀਏ ਵੀ ਸੱਤ ਕਿਲੋ ਕੱਢਤਾ, ਅੱਠ ਕਿਲੋ ਕੱਢਤਾ, ਨਹੀਂ ਬਾਈ।
ਹੂੰ, ਸਹੀ ਹੈ।
ਹਾਂਜੀ, ਸੀਲ ਸਾਊ ਫੁੱਲ ਆ ਜੀ, ਸੀਲ ਸਾਊ ਦਾ ਨਹੀਂ ਕੋਈ ਚੱਕਰ ਬਾਈ।
ਸੀਲ ਸਾਊ ਕੱਢੀਏ ਫਿਰ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਸੂਈ ਆ, ਮੂੰਹ ਤੋਂ ਹੈਗੀ ਚਾਰ ਦੰਦ, ਜੇਰ ਪੈ ਗਈ ਆ। ਜੇਰ ਜਦੋਂ ਕੰਪਲੀਟ ਪਈ ਹੋਵੇ ਆ, ਸਾਫ ਨਾੜਾ ਜਾਲ ਇਹ ਫੇਰ ਹੀ ਕਰਦੀ ਹੈ ਵੈੜ। ਇਹ ਵੀ ਲਗਭਗ ਸੌ ਪਰਸੈਂਟ ਪੱਕੀ ਨਿਸ਼ਾਨੀ ਹੈ ਜੇਰ ਇੱਕ ਸੌ ਇੱਕ ਕੰਪਲੀਟ ਪਈ ਹੋਣ ਦੀ, ਕਿਉਂਕਿ ਸਾਫ ਜਾਲਾ ਉਹੀ ਵੈੜ ਜਾਂ ਮੱਝ ਕਰੂ ਜਿਹਦੀ ਜੇਰ ਨਾਰਮਲ ਪਈ ਹੋਵੇ। ਫੁੱਲ ਵੱਡੀ ਵੈੜ, ਤਾਜੀ ਸੂਈ ਸਵਾਈ, ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਹੈ, ਅਠਾਰਾਂ ਵੀਹ ਅਠਾਰਾਂ ਵੀਹ ਬਾਈ ਦਸ ਦਾ ਖੁੱਲਾ ਦੁੱਧ ਪਿਆ ਜੂ। ਬਾਕੀ ਐਡੀ ਵੈੜ ਜੇ ਅਠਾਰਾਂ ਕਿਲੋ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਬਾਕੀ ਦੁੱਧ ਅੱਗੇ ਸੇਵਾ ਦਾ ਵੀ ਹੁੰਦਾ, ਜੇ ਕਿਸੇ ਨੇ ਦਾਣਾ ਤਾਂ ਛੱਡੋ ਪੱਠੇ ਹੀ ਨਾ ਪਾਏ ਫਿਰ ਉੱਥੇ ਪਸ਼ੂ ਵੀ ਕੀ ਕਰੂਗਾ। ਤੇ ਜੇ ਕੋਈ ਭੈਣ ਭਰਾ ਵਧੀਆ ਬੱਝਵੀਂ ਇਹਨੂੰ ਫੀਡ ਪਾਉਂਦਾ, ਦੋ ਢਾਈ ਕਿਲੋ ਤੜਕੇ, ਦੋ ਢਾਈ ਕਿਲੋ ਆਥਣੇ, ਵਧੀਆ ਚੰਗੀ ਫੀਡ ਪਾਉਂਦਾ, ਸੀਲ ਫੁੱਲ ਆ, ਤੇ ਅਠਾਰਾਂ ਵੀਹ ਅਠਾਰਾਂ ਵੀਹ ਇਹਨੇ ਖੁੱਲਾ ਦੁੱਧ ਪਿਆ ਦੇਣਾ। ਹੱਥ ਦੀ ਚੁਆਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਧਾਰਾਂ ਮਾਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ।
ਪਹਿਲਾ ਸੂਆ, ਚਾਰ ਦੰਦ।
ਲੈ ਬਾਈ, ਆਪਾਂ ਕਿਹੜਾ ਕੋਈ ਨਿਆਣਾ ਪਾਇਆ।
ਹਾਂ, ਚਵਾਈ ਦੀ ਪੂਰੀ ਓਕੇ ਆ।
ਹਾਂ
ਹੂੰ, ਮੋਟੀ ਧਾਰ ਤੁਹਾਨੂੰ ਸਕਰੀਨ ਤੇ ਦਿਸ ਹੀ ਰਹੀ ਹੋਣੀ ਆ। ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਨਿਆਣਾ ਨਹੀਂ ਪਾਇਆ। ਜਿਹੜੇ ਹਿਸਾਬ ਨਾਲ ਪਹਿਲਣਾ ਨਹੀਂ ਆ, ਪਹਿਲਣਾ ਔਲ ਜੀ ਕਰਦੀ ਹੁੰਦੀ ਆ, ਪਰ
ਹਾਂਜੀ, ਬਾਕੀ ਚਾਰ ਦੰਦ ਵੀ ਵਿਖਾਈ ਦਿੰਨੇ ਬਾਈ, ਕਈ ਵਾਰੀ ਅਗਲਾ ਕਹਿੰਦਾ ਖਨੀ ਐਵੇਂ ਹੀ ਕਹਿਤਾ ਅਗਲਾ।
ਪੂਰੀ ਸੀਲ ਹੈ। ਹੂੰ, ਆਹ ਠੀਕ ਆ, ਸਾਈਡਾਂ ਵਾਲੇ ਦੰਦ, ਦੁੱਧ ਦੰਦ ਹੈ।
ਤੇ ਕੱਦ ਵੀ ਵੇਖ ਲਾ ਬਾਈ, ਵੀ ਛੋਟੀ ਨਹੀਂ ਵੀ ਵੱਡੀ ਆ ਫੁੱਲ।
ਹਾਂ, ਕੱਦ ਵੀ ਪੂਰੀ ਵੱਡੀ ਆ, ਪੂਰੀ ਡਬਲ ਵੈੜ ਆ।
ਹਾਂਜੀ,
ਅਠਾਰਾਂ ਵੀਹ ਕਿਲੋ ਦੁੱਧ, ਕੋਈ ਬਾਹਲਾ ਨਹੀਂ, ਖੁੱਲਾ ਪਿਆ ਦੇਣਾ।
ਖੁੱਲਾ ਪਿਆ।
ਬਾਕੀ ਹੈ ਵੱਛੀ ਵਾਧੇ ਵਾਲੀ ਆ। ਕਈ ਭੈਣ ਭਰਾ ਚੌਥਾ ਸੂਆ ਜਾਂ ਪੰਜਵਾਂ ਸੂਆ ਗਾਂ ਲੈ ਲੈਂਦੇ, ਕਈ ਵਪਾਰੀ ਦੂਜਾ ਸੂਆ ਹੀ ਕਹਿ ਕੇ ਵੇਚ ਦਿੰਦੇ ਆ। ਸਹੀ ਮੈਨੇ ਜਾਨਵਰ ਦਾ ਪਤਾ ਤਾਂ ਦੰਦਾਂ ਤੋਂ ਲੱਗਦਾ, ਕਿਉਂਕਿ ਹੋ ਸਕਦਾ ਵੇਖਣ ਨੂੰ ਕੋਈ ਇਹਨੂੰ ਦੂਜਾ ਸੂਆ ਕਹਿੰਦਾ, ਪਰ ਚਾਰ ਦੰਦ, ਪਹਿਲਾ ਸੂਆ, ਰੀਜਨਲ ਵੈੜ ਆ।
ਬਾਕੀ ਐ ਆ ਵੀ ਜਿਹੜਾ ਲੇਵਾ ਫਿੱਟ ਫਿੱਟ ਆ, ਆ ਚੋਈ ਆ ਬਾਈ, ਮੰਨ ਲਾ ਵੀ ਆਪਾਂ ਜਿੰਨਾ ਕੁ ਦੱਸਿਆ ਕੋਈ ਭੈਣ ਭਰਾ ਐ ਨਾ ਕਹੇ।
ਹਾਂ, ਸਹੀ ਆ।
ਬਾਕੀ ਬਾਈ ਖਾ ਪੀ ਕੇ ਆਉਣਾ ਹੁੰਦਾ ਪਸ਼ੂ ਨੇ ਦੁੱਧ ਤੇ ਤਾਂ ਹੀ, ਹਨਾ ਜੀ।
ਹਾਂ, ਇਹ ਤਾਂ ਗੱਲ ਹੈਗੀ ਆ।
ਇੱਕ ਆ ਬੱਚੇ ਨੇ ਮੰਨ ਲਾ ਗਾਂ ਖਪਾਤੀ, ਬੱਚਾ ਬਾਹਲਾ ਜ਼ਿਆਦਾ ਨਰੋਆ ਈ।
ਆ ਬੱਚਾ ਥੋੜਾ ਨਰੋਆ ਵੱਧ ਦੋਸਤੋ ਇਹਦਾ। ਹੁਣ ਅੱਜ ਹਜੇ ਕਿਉਂਕਿ ਤਾਜੀ ਸੂਈ ਕਰਕੇ ਉੱਠਦਾ ਜਿਹਾ ਨਹੀਂਗਾ, ਤੇ ਹੋਰ ਦੋਵਾਂ ਦਿਨਾਂ ਨੂੰ ਬੱਚਾ ਐਂ ਲੱਗਣਾ ਜਿਵੇਂ ਪੰਦਰਾਂ ਦਿਨਾਂ ਦਾ ਬੱਚਾ ਹੁੰਦਾ, ਕਿਉਂਕਿ ਹਜੇ ਤਾਂ ਤਾਜੀ ਸੂਈ ਕਰਕੇ ਤਾਈਓ ਬਹਿੰਦਾ ਉੱਠਦਾ ਜਿਹਾ।
ਆ ਵੀ ਬਾਈ ਮੈਂ ਖੜਾ ਕਰਕੇ ਵਿਖਾਉਣਾ, ਇੰਨਾ ਨਰੋਆ ਪੰਦਰਾਂ ਦਿਨਾਂ ਦਾ ਹੁੰਦਾ, ਇੰਨਾ ਨਰੋਆ ਬਾਈ। ਲੈ ਲੈ ਵੇਖ ਬਾਈ ਕਿੱਡਾ ਨਰੋਆ ਬੱਚਾ, ਜੇ ਕਿਤੇ ਵੱਛੀ ਹੁੰਦੀ ਤਾਂ।
ਹੂੰ ਹੂੰ ਹਾਂ, ਮੱਛੀ ਹੁੰਦੀ ਬਹੁਤ ਚੰਗੀ ਵਹਿੜ ਬਣਨੀ ਸੀ, ਪਰ ਚਲੋ ਉਹ ਤਾਂ ਰੱਬ ਦੇ ਰੰਗ ਆ।
ਹਾਂਜੀ ਹਾਂਜੀ
ਪਰ ਇੰਨਾ ਹੈਗਾ ਅੱਜ ਤਾਂ ਹੁਣ ਤਾਜੀ ਸੂਈ ਆ, ਜੇਰ ਸਾਹਮਣੇ ਆ, ਆ ਸਾਫ ਨਾਲਾ।
ਮੈਂ ਨਾ ਬਾਈ ਜੇਰ ਦਾ ਕਿਣਕਾ ਵੀ ਹੋਵੇ ਅੰਦਰ, ਅਗਲਾ ਗਾਂ ਛੱਡ ਜੇ ਤੇ ਪੈਸੇ ਲੈ ਜੇ, ਬਸ ਇਹ ਦੂਤੇ ਤਾਂ ਨਹੀਂ ਕੋਈ।
ਹੂੰ ਹੂੰ ਸਹੀ ਆ। ਆ ਇਹ ਉੱਤੇ ਤਾਂ ਕੁਛ ਵੀ ਨਹੀਂਗਾ। ਥਣ ਵੇਖ ਲਓ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਆਦੀ ਚਵਾਈ ਵਾਲੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਪੂਰੀ ਵੱਡੀ ਵੈੜ, ਕ੍ਰਾਸ ਅੰਗ, ਮੱਝਾਂ ਵਰਗਾ ਦੁੱਧ, ਜਾਇਜ਼ ਜਿਹਾ ਮੁੱਲ ਸੁਖਚੈਨ
ਜੇ ਯਾਰ ਬਈ ਸੱਤਰ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ ਬਾਈ, ਮੁੱਲ ਤਾਂ ਪਝੱਤਰ ਕਰਤਾ ਤਾਂ ਵੀ ਵਿਕ ਜਾਣੀ ਵੱਛੀ ਅੱਜ, ਕਿਉਂ ਵੀ ਮੰਨ ਲਾ ਸੂਈ ਸਵਾਈ ਆ, ਕਿਹੜਾ ਕੋਈ ਕਮੀ ਆ।
ਸੱਤਰ ਚੋਂ। ਹੂੰ ਹਾਂ,
ਸੱਤਰ ਹਜ਼ਾਰ ਚੋਂ ਮਾਨ ਤਾਨ ਕਰ ਦਾਂਗੇ ਬਾਈ।
ਸਹੀ ਆ ਦੋਸਤੋ, ਜਮਾ ਜਾਇਜ਼ ਜੀ ਡਿਮਾਂਡ ਆ, ਸੱਤਰ ਹਜ਼ਾਰ ਚੋਂ ਵੀਰ ਕਹਿੰਦਾ ਮਾਨ ਤਾਨ ਕਰ ਦੂੰਗਾ।
ਹਾਂਜੀ
ਤੇ ਜੇ ਕੋਈ ਭੈਣ ਭਰਾ ਗਰਮੀਓ ਗਰਮੀ ਦੁੱਧ ਪੀ ਕੇ ਤੋਕੜ ਗੱਭਣ ਕਰਕੇ ਵੀ ਸੇਲ ਕਰਦਾ ਤਾਂ ਵੀ ਪਚਵੰਜਾ ਹਜ਼ਾਰ ਦੀ ਵੈੜ ਆ। ਦੁੱਧ ਅਠਾਰਾਂ ਵੀਹ ਕਿਲੋ ਖੁੱਲਾ ਪਿਆ ਦੇਣਾ। ਬਾਕੀ ਜੇ ਏਡੀ ਵੈੜ ਨਹੀਂ ਦਿੰਦੀ ਫਿਰ ਹਿਮਾਚਲ ਵਾਲੀ ਜਰਸੀ ਦਾ ਭੁੱਲ ਜਿਓ ਕਿ ਉਹ ਦੁੱਧ ਦੇ ਦੂਗੀ।
ਹਾਂਜੀ, ਤੇ ਦੇਣਾ ਵੀ ਦੁੱਧ ਨੇ ਬਾਈ ਮੈਂ ਵਰਗਾ ਫੈਟ ਮੈਂ ਬਾਹਲੀ ਤਾਂ ਨਹੀਂ ਆਂਦਾ, ਪੰਜ ਫੈਟ ਵਾਲਾ ਦੁੱਧ ਦੇਣਾ ਪੰਜ ਸਾਢੇ ਪੰਜ ਫੈਟ ਵਾਲਾ ਦੁੱਧ ਬਾਈ।
ਹਾਂ ਹਾਂ ਹਾਂ, ਇੰਨਾ ਤਾਂ ਨਾਰਮਲ ਦੇ ਦੂਗੀ। ਹੂੰ, ਨਾਰਮਲ ਚਵਾ ਦੇਣਾ।
ਹਾਂਜੀ, ਨਵਾਂ ਹਾਣ ਆ ਬਾਈ ਯਾਰ, ਮੰਨ ਲਾ ਦੁੱਧ ਪੀ ਕੇ ਤਿੰਨਾਂ ਮਹੀਨਿਆਂ ਦੀ ਗੱਭਣ ਕਰਕੇ ਫੇਰ ਪੰਜਾਹ ਹਜ਼ਾਰ ਦੀ ਤਾਂ ਜਿਹਨੂੰ ਮਰਜ਼ੀ ਅਗਲਾ ਦੇ ਦੇਵੇ ਬਾਈ, ਐਡੀ ਵੱਛੀ ਦਾ ਅਗਲਾ ਭੱਜ ਕੇ ਫੜਦਾ।
ਹਾਂ, ਇਹਨੇ ਦੀ ਆਰਾਮ ਨਾਲ। ਹਾਂ
ਬਾਕੀ ਮਹਾਰਾਜ ਇਹਨੂੰ ਤੰਦਰੁਸਤੀ ਦੇਵੇ, ਆਉਂਦੇ ਸੂਏ ਨੂੰ ਕੋਈ ਇਹਨੇ ਦਸ ਪੰਦਰਾਂ ਵੀਹ ਹਜ਼ਾਰ ਨਾਲ ਰਲਾਉਣਾ ਬਾਈ, ਸੇਵਾ ਵਾਲਾ ਬੰਦਾ ਹੋਵੇ ਸਹੀ।
ਹਾਂ ਹਾਂ, ਵਾਧੇ ਵਾਲਾ ਜਾਨਵਰ ਆ।
ਹਾਂਜੀ, ਤੇ ਜੇ ਖਪਾ ਹੀ ਦਿੱਤੀ ਬਾਈ ਹਨਾ, ਫਿਰ ਤਾਂ ਆਪਾਂ ਕਹਿ ਨਹੀਂ ਸਕਦੇਗੇ ਵੀ ਦਸ ਪੰਦਰਾਂ ਹਜ਼ਾਰ ਰੁਪਈਆ ਇਹਨੇ ਵੀਹ ਹਜ਼ਾਰ ਨਾਲ ਜੋੜਨਾ ਹੁੰਦੇ ਸੂਏ ਨੂੰ।
ਹਾਂ, ਫੇਰ ਤਾਂ ਕੋਈ ਕਹਿ ਨਹੀਂ ਸਕਦੇ। ਹੂੰ ਦੋਸਤੋ, ਇਹ ਗੱਲ ਸਹੀ ਆ।
ਹਾਂਜੀ,
ਆਉਂਦੇ ਸੂਏ ਨੂੰ ਭਾਵੇਂ ਦੋ ਸੂਏ ਦੁੱਧ ਪੀ ਕੇ ਵੀ ਤੀਜੇ ਸੂਏ ਕਿਹੜਾ ਬੁੱਢੀ ਹੋ ਜੂਗੀ, ਭਾਵੇਂ ਤੀਜੇ ਸੂਏ ਨੂੰ ਵੀ ਵੇਚ ਦਿਓ ਤਾਂ ਵੀ ਦਸ ਪੰਦਰਾਂ ਹਜ਼ਾਰ ਨਾਲ ਲਾ ਕੇ ਜਾਊ। ਦਸ ਪੰਦਰਾਂ ਤਾਂ ਕਿਉਂਕਿ ਹਰੇਕ ਸਾਲ ਪੰਜ ਦਸ ਹਜ਼ਾਰ ਪਸ਼ੂ ਮਹਿੰਗਾ ਹੋ ਜਾਂਦਾ। ਇਕੱਲਾ ਪਸ਼ੂ ਨਹੀਂ, ਹਰੇਕ ਪਾਸੇ ਮਹਿੰਗਾਈ ਵੱਧਦੀ ਜਾਂਦੀ ਆ। ਐਂ ਨਹੀਂ ਕਿ ਇਕੱਲਾ ਪਸ਼ੂ ਮਹਿੰਗਾ ਹੁੰਦਾ, ਹਰੇਕ ਪਾਸੇ ਮਹਿੰਗਾਈ ਵੱਧਦੀ ਆ।
ਬਾਕੀ ਆਇਆ ਬਾਈ, ਅੱਜ ਮੰਨ ਲਾ ਆਪਾਂ ਪੰਦਰਾਂ ਕਿਲੋ ਵਾਲ ਕੋਈ ਮੈਂਹ ਲੈਣ ਜਾਂਦੇ ਆ ਜੀ, ਤੇ ਮੈਨੂੰ ਪਤਾ ਘੱਟ ਤੋਂ ਘੱਟ ਦੋ ਸਵਾ ਦੋ ਲੱਖ ਦੀ ਆਊਗੀ।
ਹਾਂ ਹਾਂ, ਇਹ ਤੋਂ ਘੱਟ ਗੱਲ ਹੀ ਨਹੀਂ ਕਰਦਾ ਕੋਈ।
ਇਦੋਂ ਘੱਟ ਜਿਹੜੀ ਸਹੀ ਮੈਂਹ ਆ, ਇਦੋਂ ਘੱਟ ਨਹੀਂ ਮਿਲਦੀ ਬਾਈ। ਵੀ ਚਲੋ ਊਂ ਤਾਂ ਕਹੀ ਜਾਂਦੇ ਆ ਵੀ ਸਵਾ ਦੀ ਵੀ ਮਿਲ ਜਾਂਦੀ ਆ, ਪਰ ਨਹੀਂ, ਜਿਹਨੇ ਚਵਾ ਕੇ ਦੁੱਧ ਦੇਣਾ ਨਾ ਬਾਈ, ਉਹ ਇੰਨੇ ਦੀ ਵੀ ਦੇਊਗਾ।
ਹਾਂ ਹਾਂ, ਹਾਂ, ਉਹ ਤਾਂ ਇੰਨੇ ਦੀ ਦੇਊਗਾ।
ਤੇ ਪਰ ਮੈਂਹ ਆ ਬਾਈ ਇਹ ਇਹ ਗਾਂ ਨਹੀਂ, ਮੈਂਹ ਆ।
ਹਾਂ, ਹੂੰ, ਜਮਾਂ ਜਾਇਜ਼ ਮੁੱਲ ਹੈ, ਜਿਹਦੇ ਵੀ ਪਸੰਦ ਆਉਂਦੀ ਆ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ।
ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।